ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਕਾਫੀ ਜ਼ਿਆਦਾ ਮੈਸੇਜ ਆ ਰਹੇ ਸੀਗੇ ਕਿ ਜਿਹੜੇ ਆਹ 5 ਅਪ੍ਰੈਲ ਤੋਂ ਨਵੇਂ ਕਾਨੂੰਨ ਚੇਂਜ ਹੋ ਰਹੇ ਆ ਤੇ ਨਿਊ ਰੂਲ ਆ ਰਹੇ ਆ ਇੱਥੇ UK ਦੀ ਐਮੀਗ੍ਰੇਸ਼ਨ ਦੇ, ਕੀ ਚੇਂਜਸ ਹੋ ਰਹੀ ਆ। ਦੇਖੋ, ਹਜੇ ਇਹਦੇ ਬਾਰੇ ਕੁਝ ਨਹੀਂ ਪਤਾ ਹੈਗਾ। 5 ਤਰੀਕ ਨੂੰ ਆ ਰਹੇ ਕੰਫਰਮ ਆ, ਪਰ ਉਹ ਕੀ ਚੇਂਜ ਕਰ ਰਹੇ ਆ, ਕੀ ਸਖਤੀ ਕਰ ਰਹੇ ਆ, ਕੀ ਨਰਮੀ ਕਰ ਰਹੇ ਆ, ਕੀ ਬੰਦ ਕਰ ਰਹੇ, ਕੀ ਨਵਾਂ ਖੋਲ੍ਹ ਰਹੇ ਆ, ਕੁਝ ਨਹੀਂ ਪਤਾ ਹਜੇ, ਸਿਰਫ ਅੰਦਾਜ਼ੇ ਹੀ ਆ। ਬਹੁਤ ਲੋਕ ਇਸ ਚੀਜ਼ ਬਾਰੇ ਪੁੱਛ ਰਹੇ ਆ, ਬਹੁਤ ਲੋਕਾਂ ਨੂੰ ਇਸ ਚੀਜ਼ ਬਾਰੇ ਜਾਣਕਾਰੀ ਆ ਕਿ ਚੇਂਜ ਹੋ ਰਹੇ, ਚੇਂਜ ਹੋ ਰਹੇ ਆ, ਪਰ ਹਜੇ ਅੰਦਾਜ਼ੇ ਲਾ ਸਕਦੇ, ਕੁਛ ਨਹੀਂ ਕਹਿ ਸਕਦੇ ਕੀ ਉਹ ਨਵਾਂ ਲਿਆ ਰਹੇ ਆ, ਕੀ ਨਹੀਂ ਲਿਆ ਰਹੇ ਤੇ ਕੀ ਉਹਨੇ ਚੇਂਜਸ ਕਰਨੀ ਆ। ਤੇ ਬਾਕੀ ਕਾਫੀ ਭੈਣ ਭਰਾ ਕਹਿੰਦੇ ਆ ਕਿ ਸਾਡੇ ਕੋਲ ਵੀਡੀਓ ਸਬਸਕ੍ਰਾਈਬ ਤਾਂ ਕੀਤਾ, ਬਹੁਤ ਲੇਟ ਪਹੁੰਚਦੀ ਆ। ਤੁਸੀਂ ਇੱਕ ਵਾਰੀ ਚੈੱਕ ਕਰ ਲਓ ਕਿ ਤੁਸੀਂ ਚੈਨਲ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਦਬਾਇਆ ਆ, ਤੇ ਜੇ ਤੁਸੀਂ ਨਵੇਂ ਵੀ ਸਬਸਕ੍ਰਾਈਬ ਕਰਦੇ ਹੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ, ਠੀਕ ਹੈ ਜੀ। ਫਿਰ ਤੁਹਾਨੂੰ ਵੀਡੀਓ ਲੱਭਣ ਦੀ ਲੋੜ ਨਹੀਂ, ਸਭ ਤੋਂ ਪਹਿਲਾਂ ਤੁਹਾਡੇ ਤੱਕ ਵੀਡੀਓ ਪਹੁੰਚ ਜਾਇਆ ਕਰਨੀ ਆ। ਤੇ ਬਾਕੀ ਜਿੱਦਾਂ ਕੋਈ ਨਵੀਂ ਅਪਡੇਟ 5 ਤਰੀਕ ਨੂੰ ਆਉਂਦੀ ਆ ਤੇ ਅਸੀਂ ਨਾਲ ਹੀ ਵੀਡੀਓ ਪਾ ਕੇ ਦੱਸ ਦੇਣਾ ਕੀ ਚੇਂਜ ਹੋਇਆ ਆ, ਕੀ ਨਵੇਂ ਕਾਨੂੰਨ ਆਏ ਆ, ਕੀ ਪੁਰਾਣੇ ਚੇਂਜਸ ਕੀਤੀ ਆ। ਤੇ ਹਜੇ ਤਾਂ ਸਿਰਫ ਅੰਦਾਜ਼ੇ ਲਾ ਸਕਦੇ, ਕੁਛ ਨਹੀਂ ਪਤਾ ਹੈਗਾ। ਤੇ ਬਾਕੀ ਕਿਸੇ ਨੂੰ ਵੀ ਹੈਲਪ ਚਾਹੀਦੀ ਆ, ਸੰਪਰਕ ਕਰ ਸਕਦਾ ਆ। ਹਾਂ, ਜੇ ਤੁਸੀਂ ਇਹਨਾਂ ਦਿਨਾਂ 'ਚ ਅਪਲਾਈ ਕਰਾ ਲੈਂਦੇ ਆ ਤੇ ਉਹ 5 ਤਰੀਕ ਵਾਲੇ ਜਿਹੜੇ ਕਾਨੂੰਨ ਲਾਗੂ ਹੋਣੇ ਆ, ਉਹ ਤੁਹਾਡੇ ਉੱਪਰ ਨਹੀਂ ਲਾਗੂ ਹੋਣਗੇ। ਜੇ ਆਹ ਇੱਕ ਦੋ ਦਿਨ 'ਚ ਵੀ ਤੁਸੀਂ ਅਪਲਾਈ ਕਰਾ ਲੈਂਦੇ ਆ ਨਾ, ਜੇ ਮੰਨ ਲਓ ਕਿ 5 ਤਰੀਕ ਨੂੰ ਸਖਤੀ ਵੀ ਹੁੰਦੀ ਆ, ਕੁਛ ਵੱਡੇ ਚੇਂਜਸ ਵੀ ਹੁੰਦੇ ਆ, ਉਹ ਫਿਰ ਕਾਨੂੰਨ ਤੁਹਾਡੇ ਉੱਪਰ ਨਹੀਂ ਲਾਗੂ ਹੋਣਗੇ ਜੇ ਤੁਸੀਂ ਹੁਣ ਅਪਲਾਈ ਕਰਾ ਲੈਂਦੇ ਆ। ਤੇ ਬਾਕੀ ਸਾਡੀ ਤਾਂ ਇਹ ਕੋਸ਼ਿਸ਼ ਆ ਤੁਹਾਡੇ ਤੱਕ ਸੱਚ ਪਹੁੰਚਾਈਏ, ਸਹੀ ਜਾਣਕਾਰੀ ਦਈਏ ਤੇ ਤੁਸੀਂ ਖਰਾਬ ਨਾ ਹੋਵੋ, ਤੁਹਾਨੂੰ ਪੈਸੇ ਨਾ ਖਰਾਬ ਹੋਣ ਤੁਹਾਡੇ, ਤੁਹਾਡੇ ਤੱਕ ਸਹੀ ਜਾਣਕਾਰੀ ਪਹੁੰਚਣੀ ਚਾਹੀਦੀ ਆ। ਅਪਲਾਈ ਕਿੱਥੋਂ ਕਰਾਉਣਾ, ਕਿੱਥੋਂ ਨਹੀਂ ਕਰਾਉਣਾ, ਉਹ ਤੁਹਾਡੀ ਆਪਣੀ ਮਰਜ਼ੀ ਆ। ਸਾਡੀ ਹੈਲਪ ਚਾਹੀਦੀ ਆ ਜਾਂ ਕਿਤੇ ਹੋਰ ਕਰਾਉਣਾ, ਉਹ ਤੁਹਾਡੀ ਆਪਣੀ ਮਰਜ਼ੀ ਆ। ਸਾਡੀ ਤਾਂ ਕੋਸ਼ਿਸ਼ ਇਹ ਆ ਕਿ ਤੁਹਾਨੂੰ ਜਾਣਕਾਰੀ ਸਹੀ ਮਿਲੇ, ਠੀਕ ਆ ਜੀ। ਸਿੱਧੇ ਫੀਸਾਂ ਦੇ ਕੇ ਤੁਸੀਂ ਅਪਲਾਈ ਕਰਾ ਸਕਦੇ, ਲੱਖਾਂ ਰੁਪਈਆ ਖਰਾਬ ਕਰਨ ਦੀ ਲੋੜ ਨਹੀਂ। ਲੋਕ ਤਾਂ ਆਪਣੀਆਂ ਜੇਬਾਂ 'ਚ ਹੀ ਪਾਉਂਦੇ ਆ, ਠੀਕ ਆ ਜੀ। ਬਾਕੀ thank you ਸਾਰਿਆਂ ਨੂੰ, ਖਿਆਲ ਰੱਖਿਓ, ਸਤਿ ਸ੍ਰੀ ਅਕਾਲ।